ਆ ਖੁਸ਼ੀ ਕੰਧ ਫਸਾਤੀ ਵਿਚਾਰੇ ਨੇ।
ਬਸ ਬਸ, ਖੁਸ਼ੀ ਐ ਮੈਨੂੰ ਫੜਾ ਦੇ।
ਲੈ ਹੁਣ ਮੂੰਹ ਚ ਪਾ ਲੈ।
ਇਹ ਗੱਲਾਂ ਤੇ ਵੀ ਲਾ ਲਓ।
ਖਾ ਜਾ, ਖਾ ਜਾ, ਖਾ ਜਾ,
ਖਾ ਜਾ, ਖਾ ਜਾ।
ਖਾ ਜਾ, ਖਾ ਜਾ।
ਖਾ ਜਾ, ਖਾ ਜਾ, ਖਾ ਜਾ। ਲੈ ਸਾਰੇ ਜਣੇ ਲਾ ਦੋ ਹੁਣ। ਖਾ ਜਾ ਪੁੱਤ, ਖਾ ਜਾ। ਆ ਪੈਸੇ ਫੜ ਲੈ, ਪੈਸੇ ਫੜ ਲੈ। ਪੈਸੇ ਫੜ ਲੈ ਮੰਮੀ ਤੋਂ।
ਯਾ ਉਹ ਆ ਗਈ। ਉਰੇ ਬਹਿ ਜਾ। ਮੈਂ ਇਹ ਨਾ ਦੇ।
ਚੁੱਪ ਹੋਈ, ਚੁੱਪ। ਇਹ ਲੰਬੇ ਲੰਬੇ ਜਿਹੇ ਕਰਕੇ ਦਿਖਾ ਦੇ।
ਚੋਲੇ ਦਾ ਰਾਜਾ।
ਇਹਦੇ ਵਿੱਚ ਲਾਉਣਾ।
ਹਾਂ।
ਗੋਲੂ ਬਣੀ ਵੀ ਕਰਦਾ ਕਰ ਮਾੜਾ ਜਿਹਾ।
ਗੋਲੂ ਬੰਨੀ ਹੋਈ ਆ।
ਗੋਲੂ ਕਹਿ happy birthday.
Happy birthday. ਕੋਈ ਨਹੀਂ ਕਹਿੰਦਾ ਹੈਪੀ ਬਰਥਡੇ ਤੇਰਾ।
ਹੈਪੀ ਬਰਥਡੇ ਟੂ you ਐਂ ਕਹਿੰਦੇ ਹੁੰਦੇ ਨੇ।
Happy birthday.
ਸੁਬੂ ਵਾਲਾ ਘੈਂਟ ਕਹਿੰਦਾ ਹੁੰਦਾ ਜੇ ਸੁਬੂ ਹੁੰਦਾ, ਜੇ ਸੁਬੂ ਹੁੰਦਾ ਨਾ ਫੇਰ ਜਾਣਾ ਹੁੰਦਾ। ਸੁਬੂ ਨੂੰ
ਬੁਲਾ ਲੈ, ਸੁੱਤਾ ਤਾਂ ਨਹੀਂ ਉਹ।
ਉੱਥੇ ਹੀ ਦੇ ਆਵਾਂਗੇ ਉਹਨੂੰ।
ਉਹ ਕਹਿੰਦਾ ਹੁੰਦਾ ਬਹੁਤ ਸੋਹਣਾ।
ਮਾੜਾ ਜਿਹਾ ਉਸ ਵਿੱਚ ਠੰਡ ਲੱਗ ਜੂ।
ਬਹੁਤ ਸੋਹਣਾ ਹੱਸਦਾ ਵਾ।
ਤੂੰ ਵੀ ਐਂ ਕਹੀਂ।
ਕਹਿੰਦਾ ਕੌਣ? Happy birthday. ਸਾਰੇ ਕਰੋ। ਉਹਦੇ ਉਰੇ ਆ ਕੇ ਬਹਿ ਜਾ।
ਹਾਂ, ਹਾਂ।
ਉਹਦੇ ਮੂੰਗਫਲੀ ਦੀ ਭੁੱਖ ਲੱਗ ਰਹੀ, ਮੂੰਗਫਲੀ ਉਹ ਖਾਈ ਜਾਂਦਾ। ਸਾਰੇ ਹੀ ਲਾ ਦੇ। ਓਏ ਕਿੰਨੇ ਸੋਹਣੇ ਕੁੱਤੇ ਜਿਹੇ। ਮੈਂ ਕਿਤੇ ਲਾਉਣੇ ਸੀ।
ਐ ਨਾ ਬੋਲ ਪੈਣ ਦੇ ਆ।
ਮੈਂ ਕਿਤੇ ਤਾਂ ਲਾਤੇ ਹੀ ਨੇ। ਫੂਕ ਮਾਰ ਤੇ ਕੋਈ ਮਾਰਨਾ। ਹਜੇ ਫੂਕ ਮਾਰ ਦੀ ਬਾਅਦ ਚ ਜਦੋਂ ਅਸੀਂ ਕਵਾਂਗੇ, ਠੀਕ ਆ?
ਅੱਠ ਸੋਹਣਾ ਸੀਂਕ ਲੱਗ ਗਈ ਤੇ ਕੰਮ ਚ। ਫਿਰ ਸਾਰਾ ਕੇਕ ਹੀ ਮੱਚ ਗਈ ਇਹਦੇ ਨਾਲ।
ਕਿਤੇ ਕੇਕ ਨਾ ਫੂਕ ਮਾਰ।
ਲੈ। ਭਈਆ ਹੁਣ ਇਹਨੂੰ ਫੂਕ ਮਾਰ।
ਓਏ ਓਕੇ।
ਫੂਕ ਮਾਰ।
ਇੱਧਰ ਆ ਰਹੀ ਖਣੀ।
ਖੜ ਜਾ।
ਖੁਸ਼ੀ, ਤੂੰ ਨਾ ਬੋਲ।
ਤੂੰ ਨਾ ਬੋਲ ਖੁਸ਼ੀ। ਦਿਖਾ, ਦਿਖਾ ਦੇ ਇਹਨੂੰ, ਫੋਟੋ ਦਿਖਾ ਦੇ ਇਹਨੂੰ। ਫੂਕ ਮਾਰ ਇਹਤੇ।
ਮਾਰ ਦੇ।
ਮਾਰ ਦੇ, ਥੋੜਾ ਜ਼ੋਰ ਲਾ ਹੋਰ।
ਕਦੇ ਕੇਕ ਤੇ ਨਾ ਮੂੰਹ ਵੜ ਜਾ।
ਖੜ ਜਾ, ਖੜ ਜਾ। ਮਾਰ, ਮਾਰ। ਮਾਰ ਦੱਬ ਕੇ।
ਦੱਬ ਕੇ।
ਮਾਰ ਦੇ।
ਫੂਕ ਮਾਰ, ਫਿਰ ਮੱਚ ਜੂ ਨਹੀਂ।
ਮਾਰ ਦੇ, ਵਜਾ ਦੇ।
ਚੱਲ, ਹੈਪੀ ਬਰਥਡੇ। ਪੈਸੇ ਪਹਿਲਾਂ ਲਏਗਾ, ਲੈ ਫੜ। ਲੈ ਪਹਿਲਾਂ ਕੱਟ ਹੁਣ ਕੇਕ। ਲੈ ਮੈਂ ਕਟਾਵਾਂ। ਹੱਥ ਪਾ ਲੈ, ਹੱਥ ਪਾ ਲੈ, ਹੱਥ ਪਾ ਲੈ।
ਤੁਸੀਂ ਖਿਲਾਰਨਾ ਸੀ ਇਹਨੂੰ, ਡੱਬੇ ਨੂੰ ਕੱਢੋ।
ਇਹਨੂੰ ਖੋਲ ਲਓ ਹੁਣ।
ਮੋਮਬੱਤੀ ਨਹੀਂ ਕੱਢਦੇ।
ਦੇ ਨਾਲੇ ਉਹ।
ਇਹਦਾ ਚੱਲੀ ਜਾਂਦੇ ਵੀਡੀਓ ਤੋਂ।
ਮੋਮਬੱਤੀ ਕੱਢਦੇ ਹੁੰਦੀ ਆ।
ਇਹ ਲੈ, ਇਹ ਤੇ ਲਾਲ ਵੇ ਲਿਆ ਉਰੇ।
ਥੋੜੀ।
ਇਹ
ਸਾਰੀ ਫੋਟੋ ਆਵੇ ਵਿੱਚ, ਵੀ ਆਵੇ, ਆਉਂਦੀ ਤਾਂ ਆਉਂਦੀ ਨਹੀਂ, ਇਹ ਰੱਖਾ।
ਸਾਡਾ ਕੋਲ।
ਛੱਡ ਦੇ ਉਹਨੂੰ, ਛੱਡ ਦੇ ਤੂੰ।
ਛੱਡ ਦੇ।
ਲੈ ਹੁਣ ਮੂੰਹ ਚ ਪਾ ਲੈ।
ਇਹ ਗੱਲਾਂ ਤੇ ਵੀ ਲਾ ਲਓ।
ਖਾ ਜਾ, ਖਾ ਜਾ, ਖਾ ਜਾ।
ਖਾ ਜਾ, ਖਾ ਜਾ।
ਖਾ ਜਾ, ਖਾ ਜਾ।
ਖਾ ਜਾ, ਖਾ ਜਾ, ਖਾ ਜਾ। ਲੈ ਸਾਰੇ ਜਣੇ ਲਾ ਦੋ ਹੁਣ। ਖਾ ਜਾ ਪੁੱਤ, ਖਾ ਜਾ। ਆ ਪੈਸੇ ਫੜ ਲੈ, ਪੈਸੇ ਫੜ ਲੈ, ਪੈਸੇ ਫੜ ਲੈ ਮੰਮੀ ਤੋਂ। ਪਹਿਲਾਂ ਨਾ ਮੂੰਹ ਲਾ ਦੇ, ਮਾੜਾ ਮਾੜਾ ਲਾ ਦੋ। ਹੱਸੀ ਜਾਂਦਾ। ਖਾ ਜਾ, ਖਾ ਜਾ। ਗੋਲੂ ਦਾ ਦੇਖੋ ਜੀ ਜਨਮ ਦਿਨ ਹੈ ਤੇ ਪੂਰਾ ਚੱਲ ਰਿਹਾ ਕੰਮ, ਮਾਰ ਮਾਰ ਰੋੜਾ ਪਾ ਦੇ।
ਮੈਂ ਹੁਣ ਮੇਰੀ ਵਾਰੀ, ਮੇਰੀ ਵਾਰੀ।
ਖੁਸ਼ੀ ਦੀ ਵਾਰੀ ਆ ਗਈ। ਆ ਖੁਸ਼ੀ ਕੰਧ ਫਸਾਤੀ ਵਿਚਾਰੇ ਦੇ।
ਬਸ ਬਸ, ਤੁਸੀਂ ਐ ਮੈਨੂੰ ਫੜਾ ਦੇ।
ਬਸ ਹਾਲ ਤੇ ਨਹੀਂ ਹੁੰਦੇ, ਫੋਟੋ ਖਿਚਾ ਲੈ, ਫੋਟੋ ਖਿਚਾ ਲੈ।
ਬਸ ਥੋੜਾ ਮੋਟਾ।
ਲਓ ਜੀ, ਗੋਲੂ ਦਾ ਜਨਮ ਦਿਨ ਹੈ ਤੇ ਨਾ ਪੁੱਤ, ਚੌੜ ਨਹੀਂ ਕਰਨਾ। ਫੋਟੋ ਖਿਚਾ ਇੱਧਰ, ਫੋਟੋ ਖਿਚਾ।
Happy birthday.
Happy birthday bus to you ਕਹਿਤਾ।
Happy birthday to you.
ਦੁਬਾਰੇ ਕਹਿ ਦੇ, ਦੁਬਾਰੇ ਕਹੀਂ।
ਦੁਬਾਰੇ ਕਹਿ।
ਦੁਬਾਰੇ ਕਹੀਂ।
ਕਹੀਂ ਦੁਬਾਰੇ, ਦੁਬਾਰੇ ਕਹੀਂ।
ਰੁਪਈਏ ਕਿੰਨੇ ਹੋ ਗਏ? ਰੁਪਈਏ ਦੇਖਾਂ। 250, 250 ਰੁਪਇਆ ਹੋ ਗਿਆ, 300।
ਸੂਟ ਜੋਗੇ ਹੋ ਗਏ।
ਲਓ ਜੀ, ਸ਼ੇਅਰ ਕਰ ਦਿਓ। ਆ ਮੇਰੇ ਪੁੱਤ ਦਾ ਜਨਮ ਦਿਨ ਹੈ, ਭਤੀਜੇ ਦਾ, ਗੋਲੂ ਦਾ। ਤੇ ਆ ਇਹਨੇ ਕੇਕ ਕੱਟ ਲਿਆ। ਤੇ ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਆਓ ਜੀ, ਲੈ। ਤਾਂ ਹੱਸੀ ਜਾਂਦਾ ਹੈ।